ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾ। ਅਨਹਦ ਵਾਜੈ ਸਹਜ ਸੁਹੇਲਾ, ਸ਼ਬਦ ਆਨੰਦ ਕਰੇ ਸਦ ਕੇਲਾ। ਸਹਿਜ ਗੁਫਾ ਮਹਿ ਤਾੜੀ ਲਾਈ, ਆਸਣ ਊਚ ਸਵਾਰਿਆ ਜੀਉ। ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ, ਜੋ ਲੋੜੀਦਾ ਸੋਈ ਪਾਇਆ।
ਹਾਂਜੀ, ਜਿਵੇਂ ਲੋੜੀ ਦਾ, ਲੋੜੀ ਤੇ ਦਾ ਨੂੰ ਸੰਬੰਧਕ ਕਰਕੇ ਬੋਲਿਆ, ਇਸੇ ਤਰ੍ਹਾਂ ਹੀ ਇਹ ਪਾਠ ਕਰਨਾ, ਲੋੜੀਦਾ ਇਕੱਠਾ ਨਹੀਂ ਕਰਨਾ।
ਜੋ ਲੋੜੀਦਾ ਸੋਈ ਪਾਇਆ, ਤ੍ਰਿਪਤ ਅਘਾਇ ਰਹਿਆ ਹੈ ਸੰਤ ਹੋ। ਗੁਰ ਅਨਭਉ ਪੁਰਖ ਦਿਖਾਰਿਆ ਜੀਉ। ਆਪੇ ਰਾਜਨ ਆਪੇ ਲੋਗਾ, ਆਪ ਨਿਰਬਾਣੀ ਆਪੇ ਭੋਗਾ। ਆਪੇ ਤਖਤ ਬਹਿ ਸੱਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਉ। ਜੇਹਾ ਡਿਠਾ ਮੈਂ ਤੇਹੋ ਕਹਿਆ, ਤਿਸ ਰਸ ਆਇਆ ਜਿਨ ਭੇਦ ਲਹਿਆ। ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਇਕ ਪਸਾਰਿਆ ਜੀਉ। ਮਾਝ ਮਹੱਲਾ ਪੰਜਵਾ। ਜਿਤ ਘਰ ਪਿਰ ਸੁਹਾਗ ਬਣਾਇਆ।
ਹਾਂ, ਜਿਤ ਘਰ ਪਿਰ ਸੁਹਾਗ ਬਣਾਇਆ। ਜਿਤ ਘਰ ਪਿਰ ਇਦਾਂ ਨਹੀਂ, ਜਿਤ ਘਰ ਪਿਰ ਸੁਹਾਗ ਬਣਾਇਆ।
ਤਿਤ ਘਰ ਸਖੀਏ ਮੰਗਲ ਗਾਇਆ। ਅਨੰਦ ਬਿਨੋਦ ਤਿਤੈ ਘਰ ਸੋਹੇ, ਜੋ ਧਨ ਕੰਤ ਸਿਗਾਰੀ ਜੀਉ।
ਆਨੰਦ ਬਿਨੋਦ, ਐੜਾ ਨੰਨਾ ਦੱਦਾ ਆਨੰਦ, ਆਨੰਦ ਨਹੀਂ ਬੋਲਣਾ, ਆਨੰਦ ਬਿਨੋਦ। ਸ੍ਰੀ ਆਨੰਦ ਸਾਹਿਬ ਦਾ ਪਾਠ ਆਪਾਂ ਕਰਦੇ ਹਾਂ, ਉਹ ਵੀ ਜੋ ਅਖੀਰਲੀ ਪੌੜੀ ਹੈ, ਆਨੰਦ ਸੁਣੋ ਵਡਭਾਗੀ ਹੋ, ਤੇ ਸਾਰੇ ਪੜ੍ਹੀ ਜਾਂਦੇ ਨੇ ਆਨੰਦ ਸੁਣੋ ਵਡਭਾਗੀ ਹੋ। ਜਦੋਂ ਟਿੱਪੀ ਨਹੀਂ ਲਿਖੀ ਤਾਂ ਕਿਉਂ ਬੋਲਣੀ ਹੈ, ਨਹੀਂ ਬੋਲੀ ਜਾਣੀ। ਆਨੰਦ ਇੱਕ ਵਚਨ ਹੈ, ਆਨੰਦ ਬਹੁ ਵਚਨ ਹੈ, ਅਰਥ ਦਾ ਫਰਕ ਪੈਂਦਾ ਹੈ। ਸੋ ਇੱਥੇ ਵੀ ਆਨੰਦ ਬਿਨੋਦ ਤਿਤੈ ਕਰ ਸੋਹ ਹੈ, ਜੋ ਧਨ ਕੰਤ ਸਿਗਾਰੀ ਜੀਓ।
ਇਹ ਧਿਆਨ ਰੱਖਣਾ, ਇੱਥੇ ਆਮ ਕਰਕੇ ਆਪਣਾ ਬਿਹਾਰੀ ਦੇ ਨਾਲ ਮੁੱਖ ਦੇ ਪਾਠ ਚੜ੍ਹਿਆ ਹੁੰਦਾ ਸਿਗਾਰੀ, ਪਰ ਇੱਥੇ ਗੁਰੂ ਮਹਾਰਾਜ ਜੀ ਨੇ ਸੱਸੇ ਨੂੰ ਸਿਹਾਰੀ ਦੇ ਨਾਲ ਲਿਖਿਆ, ਇਹਨੂੰ ਸਿਗਾਰੀ ਪੜ੍ਹਿਆ ਜਾਵੇਗਾ।
ਸਾ ਗੁਣਵੰਤੀ ਸਾ ਵਡਭਾਗਣ, ਪੁੱਤਰਵੰਤੀ ਸੀਲਵੰਤ ਸੁਹਾਗਣ। ਰੂਪਵੰਤ ਸਾ ਸੁਘੜ ਵਿਚੱਖਣ, ਜੋ ਧਨ ਕੰਤ ਪਿਆਰੀ ਜੀਉ।
ਸੁਘੜ ਇਉਂ ਪਾਠ ਇਕੱਠਾ ਕਰਨਾ ਹੈ, ਸੁਘੜ ਨਹੀਂ ਕਰਨਾ। ਸੁਘੜ ਸਾਡੀ ਆਮ ਬੋਲਚਾਲ ਦਾ ਲਫ਼ਜ਼ ਹੈ, ਜਿਹੜਾ ਕੋਈ ਬਹੁਤਾ ਸਿਆਣਾ ਸੂਝਵਾਨ ਹੋਵੇ ਉਹਨੂੰ ਆਪਾਂ ਸੁਘੜ ਬੋਲਦੇ ਹਾਂ। ਰੂਪਵੰਤ ਸਾ ਸੁਘੜ ਵਿਚੱਖਣ, ਚੱਚੇ ਤੇ ਅਦਕ ਦੇ ਕੇ ਵਿਚੱਖਣ, ਜੋ ਧਨ ਕੰਤ ਪਿਆਰੀ ਜੀਓ।
ਅਚਾਰਵੰਤ ਸਾਈ ਪ੍ਰਧਾਨੇ, ਸਭ ਸਿੰਗਾਰ ਬਣੇ ਤਿਸ ਗਿਆਨੇ।
ਸਾਈ ਪ੍ਰਧਾਨੇ, ਸਾਈ ਉਹੀ, ਸਭ ਸਿੰਗਾਰ ਬਣੇ ਤਿਸ ਗਿਆਨੇ। ਹਾਂਜੀ।
ਸਾ ਕੁਲਵੰਤੀ ਸਾ ਸਭ ਰਾਈ, ਜੋ ਪਿਰ ਕੈ ਰੰਗ ਸਵਾਰੀ ਜੀਉ।
ਸਭ ਰਾਈ, ਸਭ ਬੋਲ ਕੇ ਤੇ ਨਾਲ ਹੀ ਰਾਈ ਬੋਲਣਾ ਹੈ। ਸਾ ਕੁਲਵੰਤੀ ਸਾ ਸਭ ਰਾਈ, ਜੋ ਪਿਰ ਕੈ ਰੰਗ ਸਵਾਰੀ ਜੀਉ।
ਮਹਿਮਾ ਤਿਸ ਕੀ ਕਹਿਣ ਨਾ ਜਾਏ, ਜੋ ਪਿਰ ਮੇਲ ਲਈ ਅੰਗ ਲਾਏ। ਥਿਰ ਸੁਹਾਗ ਵਰ ਅਗਮ ਅਗੋਚਰ, ਜਨ ਨਾਨਕ ਪ੍ਰੇਮ ਸਾਧਾਰੀ ਜੀਉ।